ਜੇ ਤੁਸੀਂ ਸਾਡੇ ਚੈਨਲ ਦਾ ਨਾਮ ਲੈ ਕੇ ਗੱਡੀ ਖਰੀਦੋਗੇ ਤਾਂ ਇਹ ਗੱਡੀ ਤੁਹਾਨੂੰ ਬਿਆਲੀ ਹਜ਼ਾਰ ਰੁਪਏ ਦੇ ਵਿੱਚ ਮਿਲੂਗੀ। ਹਾਂਜੀ, ਵੱਡੀ ਗੱਲ ਹੈ ਕਿ ਗੱਡੀ ਪਾਸਿੰਗ ਦੇ ਵਿੱਚ ਹੈ। ਹਾਂਜੀ, ਸਾਰੇ ਕਾਗਜ਼ ਗੱਡੀ ਦੇ ਓਕੇ ਨੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Vikramjit Sandhu YouTube channel Sandhu Mini Mart ਤੇ ਤੁਹਾਡਾ ਸਵਾਗਤ ਕਰਦੇ ਹਾਂ। ਦੋਸਤੋ, ਜਿੱਦਾਂ ਤੁਸੀਂ ਪੜ੍ਹ ਲਿਆ ਕਿ ਅੱਜ ਤੁਹਾਡੇ ਲਈ ਅਸੀਂ ਪਾਸਿੰਗ ਵਾਲੀ ਮਰੂਤੀ ਲੈ ਕੇ ਆਏ ਹਾਂ। ਹਾਂਜੀ, ਜਿਹੜੀ ਪਾਸਿੰਗ ਦੇ ਵਿੱਚ ਹੈ, ਇੰਸ਼ੋਰੈਂਸ ਵਗੈਰਾ, ਗੱਡੀ ਦੇ ਕਾਗਜ਼ ਵਗੈਰਾ ਸਭ ਕੁਝ ਓਕੇ ਨੇ ਜੀ। ਘਰੇਲੂ ਗੱਡੀ ਹੈ। ਤੇ ਬਾਈ ਜੀ, ਜੇ ਤੁਸੀਂ ਗੱਡੀ ਦਾ ਰੇਟ ਸੁਣੋਗੇ ਤਾਂ ਤੁਸੀਂ ਗੱਡੀ ਖਰੀਦਣ ਲਈ ਉਤਾਵਲੇ ਹੋ ਜਾਓਗੇ। ਹਾਂਜੀ, ਗੱਡੀ ਦਾ ਜੋ ਪ੍ਰਾਈਜ਼ ਅਸੀਂ ਦੱਸਣ ਜਾ ਰਹੇ ਹਾਂ ਜਾਂ ਗੱਡੀ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਗੱਡੀ ਬਹੁਤ ਪਸੰਦ ਆਊਗੀ। ਤਾਂ ਬੜੀ ਡਿਮਾਂਡ ਸੀ ਸਾਡੇ ਚੈਨਲ ਦੇ ਉੱਤੇ ਕਿ ਕੋਈ ਇੱਦਾਂ ਦੀ ਮਰੂਤੀ ਲਿਆਂਦੀ ਜਾਵੇ ਜੋ ਕਿ ਚਾਲੀ ਪੰਤਾਲੀ ਹਜ਼ਾਰ ਰੁਪਏ ਦੀ ਮਰੂਤੀ, ਜਿਹੜੀ ਸਾਨੂੰ ਮਤਲਬ ਕੋਈ ਇੱਦਾਂ ਦੀ ਮਰੂਤੀ ਲਿਆਂਦੀ ਜਾਵੇ ਘਰੇਲੂ, ਜਿਹੜੀ ਅਸੀਂ ਮਤਲਬ ਸਾਡੇ ਜਿਹੜੇ ਸਰੋਤੇ ਨੇ, ਸਾਡੇ ਕਸਟਮਰ ਨੇ, ਸਾਨੂੰ ਫੋਨ ਆਉਂਦੇ ਸੀ ਕਿ ਇੱਦਾਂ ਦੀ ਕੋਈ ਗੱਡੀ ਲੈ ਕੇ ਆਈ ਜਾਵੇ। ਤਾਂ ਅੱਜ ਅਸੀਂ ਤੁਹਾਡੇ ਲਈ ਬਿਲਕੁਲ ਮਾਰੂਤੀ ਸੁਜ਼ੂਕੀ ਗੱਡੀ ਲੈ ਕੇ ਆਏ ਹਾਂ ਜੀ, ਜਿਹੜੀ ਬਿਲਕੁਲ ਸਾਫ਼ ਪਈ ਹੈ। ਤੇ ਵੱਡੀ ਗੱਲ ਹੈ ਕਿ ਗੱਡੀ ਪਾਸਿੰਗ ਦੇ ਵਿੱਚ ਹੈ। ਹਾਂਜੀ, ਸਾਰੇ ਕਾਗਜ਼ ਗੱਡੀ ਦੇ ਓਕੇ ਨੇ। ਤੇ ਗੱਡੀ ਵੇਖਣ ਤੋਂ ਪਹਿਲਾਂ ਗੁਜ਼ਾਰਿਸ਼ ਕਰਦੇ ਹਾਂ, ਜੇ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਹੀ ਬੈਲ ਦਾ ਬਟਨ ਦਬਾਓ ਤਾਂ ਜੋ ਆਉਣ ਵਾਲੀਆਂ ਸਾਰੀਆਂ ਵੀਡੀਓਜ਼ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਸੋ ਜ਼ਿਆਦਾ ਸਮਾਂ ਖਰਾਬ ਨਾ ਕਰਦੇ ਹੋਏ ਗੱਡੀ ਦੀ ਕੀਮਤ ਵੀ ਜਾਣਾਂਗੇ ਤੇ ਗੱਡੀ ਬਾਰੇ ਹੋਰ ਵੀ ਜਾਣਕਾਰੀ। ਪਹਿਲਾਂ ਤੁਹਾਨੂੰ ਗੱਡੀ ਵਿਖਾਉਂਦੇ ਹਾਂ, ਤੁਹਾਨੂੰ ਕੀਮਤ ਵੀ ਦੱਸਾਂਗੇ। ਕੀਮਤ ਵੈਸੇ ਮੈਂ ਇੱਕ ਵਾਰੀ ਦੱਸ ਚੁੱਕਿਆ ਕਿ ਚਾਲੀ ਹਜ਼ਾਰ ਤੋਂ ਪੰਤਾਲੀ ਹਜ਼ਾਰ ਰੁਪਏ ਦੇ ਵਿਚਾਲੇ ਇਹ ਗੱਡੀ ਹੈ ਜਿਹੜੀ ਇਹਦੀ ਕੀਮਤ ਆ। ਤੇ ਆਓ ਪਹਿਲਾਂ ਆਪਾਂ ਗੱਡੀ ਵੇਖਦੇ ਹਾਂ ਤੇ ਫਿਰ ਕਰਦੇ ਹਾਂ ਬਾਕੀ ਦੀਆਂ ਗੱਲਾਂ। ਹਾਂਜੀ, ਗੱਡੀ ਦਾ ਟਾਇਰ ਟੱਪਾ ਜੋ ਵੀ ਆ ਤੁਸੀਂ ਮਤਲਬ ਸੱਠ ਪੈਸੇ ਟਾਇਰ ਪਏ ਆ, ਪੰਜੇ ਟਾਇਰ ਨੇ ਗੱਡੀ ਦੇ ਤੇ ਵਾਈਟ ਕਲਰ ਦੇ ਵਿੱਚ ਮਰੂਤੀ ਆ। ਕਿੱਥੇ ਖੜੀ ਹੈ ਤੇ ਬਾਈ ਦਾ ਨੰਬਰ ਹੈ। ਹਾਂਜੀ, ਜਿਹੜੀ ਮੇਨ ਗੱਲ ਹੈ ਵੀਰੇ, ਜਦੋਂ ਤੁਸੀਂ ਵੀਡੀਓ ਦੇਖੋਗੇ ਗੱਡੀ ਦੀ, ਮਤਲਬ ਗੱਡੀ ਦੇਖੋਗੇ ਤਾਂ ਉਹਦੇ ਉੱਤੇ ਬਾਈ ਦਾ ਓਨਰ ਦਾ ਨੰਬਰ ਚੱਲੂਗਾ ਜੀ। ਸਮਰਾਲੇ ਕੋਲੇ ਗੱਡੀ ਖੜੀ ਹੈ, ਲੁਧਿਆਣੇ ਜ਼ਿਲ੍ਹੇ ਦੇ ਵਿੱਚ ਸਮਰਾਲੇ ਕੋਲੇ ਰਾਜੇਆਣਾ ਪਿੰਡ ਪੈਂਦਾ, ਰਾਜੇ ਵਾਲਾ, ਉੱਥੇ ਇਹ ਗੱਡੀ ਖੜੀ ਹੈ ਜੀ। ਤਾਂ ਆਓ ਪਹਿਲਾਂ ਆਪਾਂ ਗੱਡੀ ਵੇਖਦੇ ਹਾਂ, ਫਿਰ ਕਰਦੇ ਹਾਂ ਬਾਕੀ ਦੀਆਂ ਗੱਲਾਂ। ਹਾਂਜੀ, ਇਹ ਤੁਸੀਂ ਦੇਖ ਰਹੇ ਹੋ ਪੀ ਬੀ ਤੇਰਾਂ ਨੰਬਰ ਹੈ ਜੀ ਸੰਗਰੂਰ ਦਾ, ਮਰੂਤੀ ਪਾਸਿੰਗ ਦੇ ਵਿੱਚ ਹੈ ਜੀ, ਵਾਈਟ ਕਲਰ ਦੇ ਵਿੱਚ ਬਾਈ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਇਹ ਗੱਡੀ ਹੈ ਜਿਹੜੀ ਤੁਸੀਂ ਵੇਖ ਰਹੇ ਹੋ, ਬੜੀ ਸਾਂਭੀ ਹੋਈ ਗੱਡੀ ਆ। ਬਾਈ ਨੇ ਇੱਕ ਵੀ ਪੈਸੇ ਦਾ ਜਿਹੜਾ ਗੱਡੀ ਦੇ ਉੱਤੇ ਕੰਮ ਕਰਾਉਣ ਦਾ ਜਿਹੜਾ ਆਪਾਂ ਨੂੰ ਲੋੜ ਨਹੀਂ ਪੈਣੀ, ਬਸ ਗੱਡੀ ਦੀ ਸਲਫ ਮਾਰਨੀ ਹੈ ਤੇ ਗੱਡੀ ਆਪਾਂ ਘਰੇ ਲੈ ਜਾਣੀ ਹੈ ਤੇ ਜਾਇਜ਼ ਰੇਟ ਦੇ ਵਿੱਚ ਹੈ ਜੀ। ਬਾਈ ਕਹਿੰਦਾ ਕਿ ਸਾਡੀ ਮੰਗ ਹੈ ਜਿਹੜੀ ਗੱਡੀ ਦੀ ਛਿਆਲੀ ਹਜ਼ਾਰ ਰੁਪਏ ਦੀ ਹੈ, ਪੰਤਾਲੀ ਹਜ਼ਾਰ 'ਚ ਛੱਡ ਦਾਂਗੇ। ਤੇ ਬਾਈ ਨੇ ਇਹ ਗੱਲ ਵੀ ਕਹੀ ਹੈ ਕਿ ਜੇ ਤੁਸੀਂ ਸਾਡੇ ਚੈਨਲ ਦੇ ਥਰੂ, ਯਾਨੀ ਕਿ ਬਾਈ ਕਹਿੰਦਾ ਜੇ ਵੀਰੇ ਤੁਹਾਡੇ ਚੈਨਲ ਦੇ ਥਰੂ ਕੋਈ ਬੰਦਾ ਇਸ ਗੱਡੀ ਨੂੰ ਖਰੀਦਣ ਆਉਂਦਾ ਤਾਂ ਅਸੀਂ ਇਹ ਗੱਡੀ ਸਿਰਫ ਬਿਆਲੀ ਹਜ਼ਾਰ ਰੁਪਏ ਦੇ ਵਿੱਚ ਦੇ ਦਾਂਗੇ। ਟਾਇਰ ਟੱਪਾ ਗੱਡੀ ਦਾ ਬਿਲਕੁਲ ਤੁਸੀਂ ਵੇਖ ਲਿਆ। ਗੱਡੀ ਅੰਦਰੋਂ ਜਿਹੜੀ ਗੱਡੀ ਦੀ ਇੰਟੀਰੀਅਰ ਹੈ ਗੱਡੀ ਦਾ ਬਹੁਤ ਸੋਹਣਾ ਹੈ। ਗੱਡੀ ਦਾ ਸਿਸਟਮ ਹੈ ਜਿਹੜਾ ਬਾਈ ਨੇ ਬੜੀ ਮਤਲਬ ਸਾਂਭ ਕੇ ਗੱਡੀ ਰੱਖੀ ਹੋਈ ਆ। ਮੈਟ ਵਗੈਰਾ ਬਾਈ ਨੇ ਐਨ ਪੂਰਾ ਪੂਰੀ ਗੱਡੀ ਦੀ ਜਿਹੜੀ ਹੈ ਸਾਂਭ ਸਫਾਈ ਵਾਲੀ ਗੱਡੀ ਹੈ। ਤੁਸੀਂ ਮਤਲਬ ਗੱਡੀ ਤੇ ਕੋਈ ਵੀ ਪੈਸਾ ਤੁਹਾਨੂੰ ਲਾਉਣ ਦੀ ਲੋੜ ਨਹੀਂ ਪੈਣੀ, ਠੀਕ ਹੈ। ਬਾਈ ਤੁਹਾਨੂੰ ਬੋਰ ਨਟ ਦਿਖਾ ਕੇ ਚੱਕ ਕੇ ਦਿਖਾ ਰਿਹਾ। ਗੱਡੀ ਦੀ ਬੈਟਰੀ ਵਗੈਰਾ ਬਿਲਕੁਲ ਬਾਈ ਨੇ ਨਵੀਂ ਧਰਾਈ ਹੋਈ ਆ, ਤਾਂ ਗੱਡੀ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਜੇ। ਹਾਂਜੀ, ਇਹ ਸੀ ਉੱਨੀ ਸੌ ਅਠਾਨਵੇਂ ਮਾਡਲ, ਦੋ ਹਜ਼ਾਰ ਪੱਚੀ ਤੱਕ ਦੀ ਇਹਦੀ ਪਾਸਿੰਗ ਪਈ ਆ। ਇੰਸ਼ੋਰੈਂਸ ਵਗੈਰਾ, ਗੱਡੀ ਦੇ ਕਾਗਜ਼ ਵਗੈਰਾ ਸਭ ਕੁਝ ਓਕੇ ਨੇ ਜੀ। ਪੰਜਾਬ ਨੰਬਰ ਗੱਡੀ ਹੈ ਜੀ ਤੇ ਮਰੂਤੀ ਸੁਜ਼ੂਕੀ ਦੀ ਜਿਹੜੀ ਮਾਰੂਤੀ ਅੱਠ ਸੌ ਇਹ ਗੱਡੀ ਵਾਈਟ ਕਲਰ ਦੇ ਵਿੱਚ। ਤੁਹਾਨੂੰ ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਊਗੀ। ਬਾਈ ਦਾ ਨੰਬਰ ਸਕਰੀਨ ਤੇ ਅਸੀਂ ਚਲਾਤਾ ਸੀ। ਗੱਡੀ ਖਰੀਦਣੀ ਆ ਤਾਂ ਤੁਸੀਂ ਜਲਦੀ ਕਰੋ, ਬਾਈ ਨੂੰ ਕੰਟੈਕਟ ਕਰੋ ਤੇ ਗੱਡੀ ਹੁਣੇ ਖਰੀਦ ਕੇ ਆਪਦੇ ਘਰ ਲੈ ਆਓ। ਬਹੁਤ ਸੋਹਣੀ ਗੱਡੀ ਹੈ ਜੀ। ਡਿਮਾਂਡ ਸੀ ਸਾਡੇ ਸਰੋਤਿਆਂ ਦੀ ਕਿ ਕੋਈ ਚਾਲੀ ਪੰਤਾਲੀ ਹਜ਼ਾਰ ਰੁਪਏ ਦੀ ਜਿਹੜੀ ਗੱਡੀ ਹੈ ਸਾਨੂੰ ਲਿਆਂਦੀ ਜਾਵੇ ਸਾਡੇ ਤੱਕ, ਤਾਂ ਜੋ ਅਸੀਂ ਖਰੀਦ ਸਕੀਏ। ਸੋ ਇਹ ਸੀ ਮਾਰੂਤੀ ਸੁਜ਼ੂਕੀ ਅੱਠ ਸੌ, ਸਿਰਫ ਪੰਤਾਲੀ ਹਜ਼ਾਰ ਰੁਪਏ ਦੇ ਵਿੱਚ ਬਾਈ ਕਹਿੰਦਾ ਸੀ ਅਸੀਂ ਛੱਡ ਦਾਂਗੇ। ਤੇ ਜੇ ਤੁਸੀਂ ਸਾਡੇ ਚੈਨਲ ਦੇ ਥਰੂ ਜਾਓਗੇ ਤਾਂ ਬਾਈ ਨੇ ਬਿਆਨ ਕੀਤਾ, ਜੇ ਤੁਸੀਂ ਸਾਡੇ ਚੈਨਲ ਦਾ ਨਾਮ ਲੈ ਕੇ ਗੱਡੀ ਖਰੀਦੋਗੇ ਤਾਂ ਇਹ ਗੱਡੀ ਤੁਹਾਨੂੰ ਬਿਆਲੀ ਹਜ਼ਾਰ ਰੁਪਏ ਦੇ ਵਿੱਚ ਮਿਲੂਗੀ। ਹਾਂਜੀ, ਬਾਈ ਨੇ ਇਹ ਬਿਆਨ ਕੀਤਾ ਸਾਡੇ ਅੱਗੇ ਕਿ ਬਿਆਲੀ ਹਜ਼ਾਰ ਰੁਪਏ ਦੇ ਵਿੱਚ ਅਸੀਂ ਇਹ ਗੱਡੀ ਦੇ ਦਾਂਗੇ। ਸਾਰੇ ਕਾਗਜ਼ ਵਗੈਰਾ ਗੱਡੀ ਦੇ ਬਿਲਕੁਲ ਓਕੇ ਨੇ। ਸੋ ਉਮੀਦ ਕਰਦੇ ਹਾਂ ਤੁਹਾਨੂੰ ਗੱਡੀ ਪਸੰਦ ਆਈ ਹੋਊਗੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਜੇ ਅਜੇ ਤੱਕ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ, ਤਾਂ ਜੋ ਆਉਣ ਵਾਲੀਆਂ ਸਾਰੀਆਂ ਵੀਡੀਓ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।